ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਪਿਆਰੀ ਬੇਟੀ Ranveer kaur bhangu। ਤਾਂ ਗਾਈਜ਼, ਅੱਜ ਮੈਂ ਤੁਹਾਡੇ ਨਾਲ ਇੱਕ ਮਤਲਬ ਨਵਾਂ ਟੌਪਿਕ ਲੈ ਕੇ ਹਾਜ਼ਰ ਆਂਗੀ। ਤੇ ਗਾਈਜ਼, ਅੱਜ ਦਾ ਮਤਲਬ ਆਪਣਾ ਹੈ ਨਾ ਟੌਪਿਕ ਹੈਗਾ ਗਾ ਸ਼੍ਰੀ ਅਖੰਡ ਪਾਠ ਸਾਹਿਬ ਜੀ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਪਾਠ ਬਾਰੇ। ਤਾਂ ਅਸੀਂ ਵੀ ਪਾਠ ਵਿੱਚ ਹੀ ਹੈਗੇ ਸੀਗੇ। ਤੇ ਗਾਈਜ਼, ਤੁਸੀਂ ਵੇਖੋ ਮਤਲਬ ਕਿ ਕਿੰਨੀ ਰੌਣਕ ਲੱਗੀ ਹੋਈ ਆ ਗਾਈਜ਼, ਹੈ ਨਾ। ਤੇ ਦੇਖੋ ਮਤਲਬ ਚਾਰੇ ਚੁਫੇਰੇ ਇੰਨਾ ਮਤਲਬ ਰੌਣਕ ਲੱਗੀ ਹੋਈ ਹੈਗੀ ਤੇ ਸਾਰੇ ਬੈਠ ਕੇ ਗੱਲਾਂ ਕਰ ਰਹੇ ਹੈਗੇ, ਪਾਠ ਸੁਣ ਰਹੇ ਹੈਗੇ ਮਤਲਬ ਕਿ ਹੈ ਨਾ, ਤੇ ਸੋਹਿਲੇ ਵੀ ਸੁਣ ਰਹੇ ਹੈਗੇ। ਤੇ ਤੁਸੀਂ ਵੇਖੋ ਮਤਲਬ ਕਿ ਕਿੰਨਾ ਆਨੰਦ ਆ ਰਿਹਾ ਗਾ, ਮਤਲਬ ਮੇਰੇ ਕੋਲ ਕਹਿਣ ਲਈ ਸ਼ਬਦ ਨਹੀਂ ਹੈਗੇ। ਤੇ ਗਾਈਜ਼, ਤੁਹਾਨੂੰ ਪਤਾ ਗਾ ਮਤਲਬ ਕਿ ਪਿੰਡ ਦਾ ਫੰਕਸ਼ਨ ਮਤਲਬ ਪਾਠ ਕਿੱਦਾਂ ਹੁੰਦਾ ਗਾ? ਗਾਈਜ਼, ਤੁਸੀਂ ਯਕੀਨ ਨਹੀਂ ਮੰਨਣਾ, ਮਤਲਬ ਤਾਂ ਸਾਡਾ ਨਾਲ ਹੀ ਘਰ ਹੈਗਾ, ਬਸ ਆਹ ਜਿਹੜੀ ਆਹ ਵਾਲਾ ਘਰ ਆ, ਇਹਦੇ ਨਾਲ ਇੱਕ ਗਲੀ ਆ, ਗਲੀ ਤੋਂ ਬਸ ਅੱਗੇ ਸਾਡਾ ਘਰ ਹੈਗਾ। ਤੇ ਮਤਲਬ ਸਾਨੂੰ ਐਂ ਜਿਹਾ ਲੱਗਿਆ ਵੀ ਅਸੀਂ ਕਿਸੇ ਦੇ ਆਏ ਨਹੀਂ, ਇਹ ਸਾਡੇ ਆਪਣੇ ਹੀ ਆ। ਹਾਂਜੀ, ਪਿੰਡਾਂ ਵਿੱਚ ਐਂ ਲੱਗਦਾ ਹੁੰਦਾ ਵੀ ਆਪਣੇ ਇੱਥੇ ਜੀ। ਦੇਖੋ ਬਾਬਾ ਜੀ ਪਾਠ ਕਰ ਰਹੇ ਹੈਗੇ ਆ, ਸੀਨਰੀ ਕਿੰਨੀ ਸੋਹਣੀ ਲੱਗਦੀ ਪਈ ਆ, ਹੈ ਨਾ। ਹਾਂਜੀ, ਤੇ ਗਾਈਜ਼, ਇਹ ਮਤਲਬ ਮੈਨੂੰ ਮਤਲਬ ਕਹਿਣ 'ਤੇ ਵੀ ਖੁਸ਼ੀ ਹੁੰਦੀ ਆ ਵੀ ਸਾਡੇ ਗੁਰੂ ਹੈ ਨਾ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਦੇਣ ਆ ਗਈ ਲੰਗਰ ਜਿਹੜਾ ਕਿ ਚਲਾਉਂਦੇ ਹੈਗੇ। ਹਾਂਜੀ, ਤੇ ਇਸ ਤੋਂ ਬਾਅਦ ਮੈਂ ਵੀ ਪਾਠ ਸੁਣ ਰਹੀ ਸੀ, ਬਹੁਤ ਆਨੰਦ ਆ ਰਿਹਾ ਸੀਗਾ। ਇੱਧਰ ਦੇਖੋ, ਮਤਲਬ ਕਿ ਆਪਣੇ ਗੁਰੂਆਂ ਨੇ ਆਪਣੇ ਵਾਸਤੇ ਬਹੁਤ ਕੁਝ ਕੀਤਾ ਗਾ। ਤੇ ਇੱਕ ਗਵਾਂਢ ਦਾ ਫੰਕਸ਼ਨ ਹੁੰਦਾ ਗਾ ਨਾ, ਉਹਦੇ ਵਰਗੀ ਤਾਂ ਰੀਸ ਨਹੀਂ ਹੁੰਦੀ ਹੈਗੀ। ਬੰਦੇ ਨੂੰ ਮਤਲਬ ਕੋਈ ਟੈਨਸ਼ਨ ਹੀ ਨਹੀਂ ਹੁੰਦੀ, ਬੰਦਾ ਜਿੰਨੇ ਆਰਾਮ ਨਾਲ ਕਰ ਸਕਦਾ, ਰਾਤ ਬਰਾਤ ਮਤਲਬ ਕਿ ਜਿੰਨਾ ਮਰਜ਼ੀ ਟਾਈਮ ਕਰ ਸਕਦਾ ਗਾ। ਤੇ ਆਹ ਦੇਖੋ, ਸਾਰੀਆਂ ਸੰਗਤਾਂ ਮਤਲਬ ਕਿ ਪਾਠ ਦਾ ਆਨੰਦ ਲੈ ਰਹੀਆਂ ਗੀਆਂ। ਬਾਬਾ ਜੀ ਹੁਣ ਕੀਰਤਨ ਕਰ ਰਹੇ ਹੈਗੇ। ਤੇ ਮਤਲਬ ਬੜਾ ਮਤਲਬ ਕਹਿ ਲਓ ਵੀ ਮੇਰਾ ਬਹੁਤ ਮਤਲਬ ਆਨੰਦ ਆ ਰਿਹਾ ਗਾ ਇੱਕ ਤਰ੍ਹਾਂ ਦਾ, ਹੈ ਨਾ। ਤੇ ਦੇਖੋ, ਵਿੱਚ ਇੱਕ ਹੋਰ ਗੱਲ ਵੀ ਹੁੰਦੀ ਹੈ, ਜੇ ਮਤਲਬ ਕੋਈ ਬੰਦਾ ਨਹੀਂ ਆਉਂਦਾ ਸੀਗਾ ਤਾਂ ਜਿਹੜੇ ਵੀ ਮਤਲਬ ਇੱਥੇ ਪਾਠ ਸੁਣਦੇ ਸੀਗੇ, ਇਹਨਾਂ ਦੇ ਮਤਲਬ ਘਰ ਵਾਲੇ ਜਿਹੜੇ ਹੁੰਦੇ ਸੀਗੇ ਮਤਲਬ ਲੋਕ, ਤੇ ਉਹਨਾਂ ਮਤਲਬ ਸਾਰੇ ਸੋਚਦੇ ਸੀਗੇ ਵੀ ਹੈ ਨਾ ਉਹ ਬੰਦਾ ਕਿਉਂ ਨਹੀਂ ਆਇਆ ਹੈਗਾ, ਤੇ ਮਤਲਬ ਨਾਲ ਦੀ ਨਾਲ ਉਹਦੇ ਘਰ ਸੱਦਾ ਜਾਂਦਾ ਸੀਗਾ। ਤੇ ਮਤਲਬ ਇਹੀ ਆਪਣੇ 'ਚ ਸਾਰਿਆਂ 'ਚ ਇੱਕ ਗੁਣ ਹੋਣਾ ਚਾਹੀਦਾ ਗਾ ਵੀ ਸਾਰਿਆਂ ਨਾਲ ਮਤਲਬ ਮਿਲ ਬਣ ਕੇ ਰਹੀਏ। ਤੇ ਆਹ ਦੇਖੋ ਗਾਈਜ਼, ਇਹ ਲੰਗਰ ਚੱਲ ਰਿਹਾ ਗਾ ਤੇ ਮੈਂ ਵੀ ਸੇਵਾ ਕਰਵਾਈ ਸੀਗੀ, ਮੈਂ ਹਰ ਇੱਕ ਚੀਜ਼ ਦੀ ਸੇਵਾ ਕਰਵਾਈ ਸੀਗੀ।
ਤੇ ਲੰਗਰ ਵਿੱਚ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਪਿਆ ਸੀਗਾ, ਕੋਈ ਵੀ ਚੀਜ਼ ਥੁੜੀ ਨਹੀਂ ਸੀ। ਗਾਈਜ਼, ਮੈਂ ਨਾ ਆਪਣੇ ਆਪ ਨੂੰ ਬਹੁਤ ਕਰਮਾਂ ਵਾਲੀ ਮੰਨਦੀ ਹੈਗੀ, ਕਿਉਂਕਿ ਜਿਹੜਾ ਮੇਰਾ ਬਚਪਨ ਹੈਗਾ ਉਹ ਮਤਲਬ ਪਿੰਡ ਦੇ ਗਲੀ ਗੁਆਂਢ 'ਚ ਮਤਲਬ ਕਿ ਜਿਹੜਾ ਕੀ ਆ ਨਿਕਲਿਆ ਗਾ। ਤੇ ਨਾ ਜਿਹੜਾ ਬੱਚਾ ਹੁੰਦਾ ਉਹ ਮਤਲਬ ਐਂ ਨਹੀਂ ਵੱਡਾ ਹੁੰਦਾ ਹੈਗਾ ਜਿਵੇਂ 11, 12, 13, 14, 15। ਬੱਚਾ ਮਾਹੌਲ ਵਿੱਚ ਮਤਲਬ ਕਿਵੇਂ ਰਹਿੰਦਾ ਗਾ, ਉਹਨੂੰ ਹਰ ਇੱਕ ਚੀਜ਼ ਬਾਰੇ ਪਤਾ ਗਾ ਕਿ ਨਾ, ਪਿੰਡ ਦੀ ਥਾਈ ਕੀ ਹੁੰਦੀ ਹੈਗੀ, ਠੀਕ ਹੈ, ਤਵੀ ਕੀ ਹੁੰਦੀ ਆ, ਚਿਮਟੇ, ਮਤਲਬ ਇੱਦਾਂ ਦੀਆਂ ਚੀਜ਼ਾਂ, ਇਤਿਹਾਸਿਕ ਚੀਜ਼ਾਂ ਬਾਰੇ ਜੇ ਉਹਨੂੰ ਨੌਲੇਜ ਹੋਵੇ, ਫਿਰ ਉਹ ਮਤਲਬ ਕਿ ਮੰਨਿਆ ਜਾਂਦਾ ਗਾ ਵੀ ਹਾਂ ਵੀ ਇਹ ਮਤਲਬ ਕਿ ਕਹਿ ਲਓ ਪਿੰਡ ਦਾ ਮਤਲਬ ਹੈਗਾ ਗਾ ਜਵਾਕ। ਗਾਈਜ਼, ਪਰਵਰਿਸ਼ ਦਾ ਮਤਲਬ ਇਹ ਨਹੀਂ ਹੁੰਦਾ ਹੈ ਵੀ ਤੁਸੀਂ ਕਿਹੜੀਆਂ ਚੀਜ਼ਾਂ ਮਤਲਬ ਕਿ ਉਹ ਕੀਤੀਆਂ ਗਈਆਂ। ਪਰਵਰਿਸ਼ ਦਾ ਮਤਲਬ ਨਾ ਤਾਂ ਇਹ ਹੁੰਦਾ ਗਾ ਵੀ ਤੁਸੀਂ ਮਤਲਬ ਕਿੰਨੇ ਕੁ ਵੱਡੀ ਉਮਰ ਹੋ ਗਈ ਤੁਹਾਡੀ। ਐਕਚੁਅਲੀ ਪਰਵਰਿਸ਼ ਦਾ ਮਤਲਬ ਹੁੰਦਾ ਗਾ ਵੀ ਤੁਸੀਂ ਕਿੰਨੀ ਕੁ ਉਮਰ ਵਿੱਚ ਕੀ ਕੀ ਸਿੱਖਿਆ। ਤਾਂ ਹਾਂਜੀ, ਆਹ ਦੇਖੋ, ਇਹ ਜਲੇਬੀਆਂ ਦਾ ਮਤਲਬ ਕਿ ਲੰਗਰ ਲੱਗਿਆ ਹੋਇਆ ਗਾ। ਇਹਦੇ ਵਿੱਚ ਬਹੁਤ ਲੋਕ ਲੰਗਰ ਵੀ ਮਤਲਬ ਕਿ ਛਕ ਰਹੇ ਹੈਗੇ। ਤੇ ਗਾਈਜ਼, ਲੰਗਰ ਤੁਸੀਂ ਯਕੀਨ ਨਹੀਂ ਮੰਨੋਗੇ ਵੀ ਇੰਨਾ ਟੇਸਟੀ ਲੰਗਰ ਸੀ ਨਾ, ਅਨਬਲੀਵੇਬਲ। Okay, bye.